ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਸਵਾਗਤ ਹੈ ਜੀ। ਸੰਗਤ ਜੀ, ਬੀਬੀ ਪ੍ਰਭਲੀਨ ਕੌਰ ਬਾਲਾ ਪ੍ਰੀਤਮ ਕੀਰਤਨੀ ਜਥਾ, ਜੋ ਕਿ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਸੁਰਖੀਆਂ ਦੇ ਵਿੱਚ ਹਨ ਅਤੇ ਦਿਨ ਬ ਦਿਨ ਵਿਵਾਦਾਂ ਦੇ ਘੇਰੇ ਦੇ ਵਿੱਚ ਫਸਦੇ ਹੀ ਜਾ ਰਹੇ ਹਨ। ਬੀਤੇ ਦਿਨੀ ਕਿਸੇ ਨਿੱਜੀ ਚੈਨਲ ਤੇ ਉਹਨਾਂ ਦਾ ਪੋਡਕਾਸਟ ਵੀ ਟੈਲੀਕਾਸਟ ਹੋਇਆ। ਉਸ ਪੋਡਕਾਸਟ ਨੂੰ ਵੀ ਲੈ ਕੇ ਬਹੁਤ ਸਾਰੇ ਲੋਕਾਂ ਵੱਲੋਂ ਬੀਬੀ ਪ੍ਰਭਲੀਨ ਕੌਰ ਨੂੰ ਇੱਕ ਵਾਰ ਫਿਰ ਤੋਂ ਟਰੋਲ ਕੀਤਾ ਜਾ ਰਿਹਾ ਹੈ। ਇਸੇ ਦੇ ਚਲਦਿਆਂ ਢਾਡੀ ਅਕਾਲੀ ਮਾਨ ਸਿੰਘ ਵੱਲੋਂ ਇਸ ਬੀਬੀ ਵੱਲੋਂ ਕੀਤੀਆਂ ਗਈਆਂ ਗੱਲਾਂ ਦੇ ਕੁਝ ਜਵਾਬ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸੰਗਤਾਂ ਦੇ ਸਾਹਮਣੇ ਰੱਖੇ ਗਏ ਹਨ। ਕੀ ਕੁਝ ਕਿਹਾ ਢਾਡੀ ਮਾਨ ਸਿੰਘ ਅਕਾਲੀ ਨੇ, ਸੁਣਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸੰਗਤ ਜੀ, ਚੈਨਲ ਨੂੰ subscribe ਕਰ ਲਓ ਤੇ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ। ਸ਼ੁਰੂ ਕਰਦੇ ਹਾਂ ਜੀ ਇਹ ਵੀਡੀਓ।
ਕਹਿੰਦਾ ਭਾਈ, ਇੱਕ ਅੱਧੀ ਗੱਲ ਦਾ ਜਵਾਬ ਦੇਣਾ, ਵੈਸੇ ਮੈਂ ਦੇਣਾ ਨਹੀਂ ਚਾਹੁੰਦਾ। ਸ਼ਾਇਦ ਉਹਦੇ ਉੱਤੇ ਨਾ ਬੀਬੀ ਰੋ ਰੋ ਕੇ ਚੀਕਾਂ ਚਿਹਾੜੇ ਪਾ ਪਾ, ਇੱਕ ਡਿਜੀਟਲ ਪੇਂਡੂ ਚੈਨਲ ਆ ਸ਼ਾਇਦ, ਉਹਦੇ ਉੱਤੇ ਨਾ ਬੀਬੀ ਪ੍ਰਭਲੀਨ ਕੌਰ ਪੋਡਕਾਸਟ ਕਰਦੀ ਪਈ ਆ ਤੇ ਬੜਾ ਉਹਦੇ ਚ ਰੋ ਰੋ ਕੇ ਚੀਕਾਂ ਚਿਹਾੜੇ ਪਾ ਪਾ ਕੇ, ਹਾਏ ਬੀਬੀਆਂ ਮਾਰੀਆਂ ਗਈਆਂ, ਹਾਏ ਬੀਬੀਆਂ ਲੁੱਟੀਆਂ ਗਈਆਂ, ਬੀਬੀਆਂ ਨਾਲ ਟਰੋਲ ਹੁੰਦਾ, ਬੰਦਿਆਂ ਨਾਲ ਨਹੀਂ ਟਰੋਲ ਕਰਦੇ ਲੋਕ, ਬੀਬੀਆਂ ਨੂੰ ਜ਼ਿਆਦਾ ਪਰੇਸ਼ਾਨ ਕਰਦੇ, ਬੰਦਿਆਂ ਨੂੰ ਨਹੀਂ ਕਰਦੇ। ਬੀਬੀ ਜੀ, ਹੁਣ ਮੈਂ ਤੁਹਾਡੀਆਂ ਉਹਨਾਂ ਗੱਲਾਂ ਦੇ ਵਿੱਚੋਂ ਇੱਕ ਅੱਧੀ ਗੱਲ ਦਾ ਜਵਾਬ ਦੇਣਾ, ਵੈਸੇ ਮੈਂ ਦੇਣਾ ਨਹੀਂ ਚਾਹੁੰਦਾ। ਤੇ ਮੇਰੇ ਕੋਲ ਵੀਡੀਓ ਬਹੁਤ ਸਾਰੀਆਂ ਆਈਆਂ ਤੇ ਮੈਂ ਉਹ ਆਪਣਾ ਜਿਹੜੇ ਪੇਂਡੂ ਵਾਲੇ, ਪੇਂਡੂ ਚੈਨਲ ਵਾਲੇ ਭਰਾ, ਉਹਨਾਂ ਨੂੰ ਵੀ ਕਹਿਣਾ, ਭਾਈ ਸਿੱਖੋ, ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਇਹੋ ਹੀ ਤੇ ਬੀਬੀ ਨੈੱਟ ਤੇ ਪ੍ਰਚਾਰ ਕਰਨ ਡਈ ਆ, ਮੇਰੇ ਨਾਲ ਦੇ ਸਾਥੀ ਦਾ ਪਜਾਮਾ ਪਾੜ ਗਿਆ ਤੇ ਉਹਨੇ ਮੈਨੂੰ ਕਿਹਾ ਤੇ ਮੈਂ ਉਹਨੂੰ ਕਿਹਾ ਵੀ ਤੂੰ ਏਦਾਂ ਕਰ, ਪਹਿਲਾਂ ਪਜਾਮਾ ਪਜੂਮਾ ਛੱਡ ਤੇ ਪਹਿਲਾਂ ਪ੍ਰੋਗਰਾਮ ਲਾਈਏ, ਪਜਾਮਾ ਬਾਅਦ 'ਚ ਸੀਵੀਂ। ਫੇਰ ਆਪ ਹੀ ਤੁਸੀਂ ਦੰਦ ਕੱਢਣ ਡਏ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਵੀ ਜਦੋਂ ਇਹ ਉਹਨੇ ਮੱਥਾ ਟੇਕਿਆ, ਉੱਥੇ ਸਾਹਮਣੇ ਬੀਬੀ ਬੈਠੀ ਸੀ, ਉਹਨੇ ਉਹਨੂੰ ਵੇਖ ਲਿਆ ਤੇ ਉਹ ਕਹਿੰਦੀ ਜੀ ਤੁਹਾਡੇ ਸਾਥੀ ਦਾ ਪਜਾਮਾ ਪਾਟਾ। ਤੇ ਮੈਂ ਉਹਨੂੰ ਪੁੱਛਿਆ ਵੀ ਤੁਹਾਡਾ ਪਜਾਮਾ ਤੁਹਾਨੂੰ ਕਿੱਦਾਂ ਪਤਾ ਲੱਗਾ, ਕਦੋਂ ਪਤਾ ਲੱਗਾ? ਤੇ ਕਹਿੰਦੀ ਉਹਨੇ ਗਾੜੀਓਂ ਮੈਨੂੰ ਕਿਹਾ ਵੀ ਜਦੋਂ ਤੁਹਾਡਾ ਸਾਥੀ ਮੱਥਾ ਟੇਕਣ ਲੱਗਾ ਸੀ, ਉਦੋਂ ਮੈਨੂੰ ਪਤਾ ਲੱਗ ਗਿਆ ਸੀ ਵੀ ਉਹਦਾ ਥੱਲਿਓਂ ਪਜਾਮਾ ਪਾਟਾ। ਯਾਨੀ ਕਿ ਇਸ਼ਾਰਾ ਤੁਸੀਂ ਆਪ ਖੁਦ ਕਰਨ ਡਏ ਵੀ ਉਹਨੇ ਕੀ ਵੇਖਿਆ ਥੱਲਿਓਂ, ਠੀਕ ਆ। ਤੇ ਫਿਰ ਤੁਹਾਨੂੰ ਦੱਸੋ ਵੀ ਟਰੋਲ ਕਿਉਂ ਨਾ ਲੋਕ ਕਰਨ, ਕਿਉਂ ਨਾ ਤੁਹਾਡੀ ਐਸੀ ਤੈਸੀ ਕਰਨ? ਕਿਉਂਕਿ ਤੁਸੀਂ ਜਦੋਂ ਸਿੱਖੀ ਨੂੰ ਮਜ਼ਾਕ ਬਣਾਉਣ ਵਾਸਤੇ ਦਿਨ ਰਾਤ ਲੱਗੇ ਜੇ, ਤੁਹਾਨੂੰ ਮਹਾਰਾਜ ਨੇ ਕੈਨੇਡਾ ਅਮਰੀਕਾ ਦੀ ਟਿਕਟ ਦੇ ਦਿੱਤੀ, ਉਹ ਬੁੰਡ ਨੂੰ ਅੱਡੀਆਂ ਮਾਰਨ ਡਏ ਜੇ, ਮਾਰੋ ਜੀ ਸਦਕੇ ਮਾਰੋ, ਤੁਹਾਨੂੰ ਕੌਣ ਡੱਕਦਾ? ਇੱਥੇ ਕੁੜੀ ਆਵੇ ਹਜ਼ਾਰਾਂ ਮਾਰਦੇ ਆ, ਤੁਸੀਂ ਮਾਰੀ ਜਾਓ ਬੁੰਡ ਨੂੰ ਅੱਡੀਆਂ ਤੇ ਮਾਰੋ, ਖਿੱਚ ਖਿੱਚ ਮਾਰੋ। ਪਰ ਯਾਰ ਕੋਈ ਸ਼ਰਮ ਕਰੋ ਮਾੜਾ ਮੋਟੀ। ਤੁਸੀਂ ਉੱਤੇ ਖੰਡਾ ਲਾਇਆ ਤੇ ਹੋਰ ਭੈਣ ਚੋ ਤੁਸੀਂ ਪੁੱਠੀਆਂ ਸਿੱਧੀਆਂ ਜਿਹੀਆਂ ਰੋਮਾਂਟਿਕ ਜਿਹੀਆਂ ਗੱਲਾਂ ਕਰਦੇ। ਅੱਜ ਤੇ ਭੈਣ ਦੇ ਯਾਰ ਗਾਲਾਂ ਕੱਢ ਕੱਢ ਮਸ਼ਹੂਰ ਹੋਈ ਜਾਂਦੇ ਲੋਕ। ਪਰ ਇੱਕ ਸ਼ਰਮ ਨੂੰ ਹੱਥ ਮਾਰੋ ਮਾੜਾ ਜਿਹਾ ਵੀ ਤੁਸੀਂ ਸਿਰ ਤੇ ਖੰਡਾ ਲਾਇਆ ਚਿੱਟਾ, ਤੁਸੀਂ ਬਾਣਾ ਪਾਇਆ, ਖਾਸ ਕਰਕੇ ਤੁਹਾਨੂੰ ਨਹੀਂ ਚਾਹੀਦਾ ਵੀ ਤੁਹਾਨੂੰ ਉਹ ਸ਼ਬਦ ਬੋਲਣੇ ਚਾਹੀਦੇ ਜਿਨ੍ਹਾਂ ਦੇ ਨਾਲ ਤੁਸੀਂ ਇੱਕ ਕਥਾਵਾਚਕ ਜੇ, ਤੁਸੀਂ ਇੱਕ ਰਾਗੀ ਸਿੰਘ ਜੇ, ਹਨਾ, ਵੀ ਤੁਹਾਨੂੰ ਉਹ ਸ਼ਬਦਾਂ ਦੇ ਨਾਲ ਚੱਲਣਾ ਚਾਹੀਦਾ ਜਿਹਦੇ ਨਾਲ ਕਿ ਤੁਸੀਂ ਲੋਕਾਂ ਨੂੰ ਚੰਗੀ ਸੇਧ ਦੇ ਸਕੋ। ਮੈਂ ਤੇ ਚਲੋ ਤੁਸੀਂ ਕਹੋਗੇ ਪ੍ਰਚਾਰਕ ਤੇ ਤੂੰ ਵੀ ਆ, ਤੇ ਮੈਂ ਚੰਗੀ ਸੇਧ ਕਿਸੇ ਨੂੰ ਦਿੰਦਾ ਨਹੀਂ, ਕਿਉਂਕਿ ਮੈਂ ਸਮਝਦਾ ਨਾ ਵੀ ਮੇਰੇ ਨਾਲੋਂ ਸਿਆਣੇ ਹੀ ਆ ਸਾਰੇ। ਤੇ ਬਾਕੀ ਤੁਸੀਂ ਤੇ ਚਲੋ ਬਾਲਾ ਪ੍ਰੀਤਮ ਸਾਡੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਨਾਂ ਦੇ ਉੱਤੇ ਤੁਸੀਂ ਆਪਣਾ ਬਣਾਇਆ, ਜਥਾ ਬਣਾਇਆ, ਕਮ ਸੇ ਕਮ ਉਹ ਸਤਿਗੁਰਾਂ ਦੇ ਨਾਮ ਦੀ ਥੋੜਾ ਸੋਚ ਲਿਆ ਕਰੋ ਵੀ ਐਡਾ ਤਕੜਾ ਨਾਮ ਆ ਵੀ ਅਸੀਂ ਉਸ ਨਾਮ ਨੂੰ ਖਰਾਬ ਨਾ ਕਰੀਏ, ਉਸ ਨਾਮ ਨੂੰ ਕਲੰਕਿਤ ਨਾ ਕਰੀਏ, ਦਾਗ ਨਾ ਲਾਈਏ। ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਇੰਨੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਆ ਵੀ ਲੋਕ ਨਾ ਚਾਹੁੰਦੇ ਵੀ ਤੁਹਾਨੂੰ ਮਤਲਬ ਸੇਵਾ ਕਰਨ ਲਈ ਮਜਬੂਰ ਹੋ ਜਾਣ? ਤੁਸੀਂ ਕਹਿੰਦਾ ਬੰਦਿਆਂ ਨਾਲ ਘੱਟ ਕਰਦੇ ਤੇ ਬੀਬੀਆਂ ਨਾਲ ਜ਼ਿਆਦਾ ਕਰਦੇ ਆ। ਤੁਹਾਨੂੰ ਹੁਣ ਮੈਂ ਫਰਕ ਲੱਗਾ ਦੱਸਣ। ਜਿੱਦਾਂ ਬੀਬੀ ਤੂੰ ਪਾਟੇ ਪਜਾਮੇ ਦਾ ਪ੍ਰਚਾਰ ਕਰਨ ਡਈ ਸੀ ਨਾ, ਇਦਾਂ ਜੇ ਕੋਈ ਢਾਡੀ ਰਾਗੀ ਕਵੀਸ਼ਰ ਪ੍ਰਚਾਰ ਕੱਢਿਆ ਹੁੰਦਾ ਨਾ ਤੇ ਲੋਕਾਂ ਚੁੱਕ ਕੇ ਥੱਲੇ ਲਾ ਲੈਣਾ ਸੀ। ਤੈਨੂੰ ਬੀਬੀ ਕਰਕੇ ਉਹਨਾਂ ਕੁਝ ਨਹੀਂ ਕਿਹਾ ਲੋਕਾਂ ਨੇ, ਉਹ ਵੀ ਉਦਾਂ ਕੱਢੀ ਜਾਂਦੇ ਗਾੜੀਓਂ। ਹੈਂ?
ਸੋ ਸੰਗਤ ਜੀ, ਇਹ ਸਨ ਢਾਡੀ ਮਾਨ ਸਿੰਘ ਅਕਾਲੀ। ਇਹਨਾਂ ਦੇ ਵਿਚਾਰਾਂ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ, ਕਮੈਂਟ ਕਰਕੇ ਜਰੂਰ ਸਾਨੂੰ ਦੱਸਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ subscribe ਕਰ ਲਓ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।